ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਜੋ ਕਾਲੇ ਕਾਨੂੰਨ ਡਰਾਈਵਰਾਂ ਲਈ ਇੰਡੀਆ ਵਿੱਚ ਆਪਣੇ ਆਏ ਨੇ। ਪਹਿਲਾਂ ਉਦੋਂ ਪਹਿਲਾਂ ਦੋ ਤਿੰਨ ਆਪਾਂ ਵੀਡੀਓ ਦੇਖ ਲਈਏ, ਬਾਕੀ ਗੱਲ ਆਪਾਂ ਉਹਦੇ ਬਾਅਦ ਚ ਕਰਾਂਗੇ। ਪਹਿਲਾਂ ਵੀਡੀਓ ਤੁਹਾਨੂੰ ਦਿਖਾਉਣ ਲੱਗੇ ਆ, ਚੈੱਕ ਕਰਿਓ। ਆਹ ਵੀਡੀਓ ਆ, ਚੈੱਕ ਕਰਿਓ। ਗੱਡੀ 'ਚ ਲਾਈਟਾਂ ਮਾਰ ਰਿਹਾ, ਗੱਡੀ ਮਗਰ ਆ ਰਹੀ ਆ, ਬੰਦੇ ਲਾਈਨ 'ਚ ਖੜੇ ਆ। ਉਹ ਦੇਖੋ ਗੱਡੀ।
ਹਾਲ ਇਹ ਨੇ, ਕੀ ਕਿਹਾ ਜਾਵੇ। ਲੈ ਆ ਜਮਾ ਸ਼ੀਸ਼ੇ ਦੇ ਵਿੱਚ ਮਾਰ ਕੇ ਲੰਘਿਆ ਬੰਦਾ। ਜਮੀ ਯਾਰ ਸਰਿਆ ਪਿਆ ਲੋਕਾਂ ਦਾ ਹਨਾ।
ਇਹਦੇ ਵਿੱਚ ਗਲਤੀ ਕਿਹਦੀ ਆ?
2 ਮਿੰਟ ਲਾਈਨ।
ਸਾਰੇ ਜਾਣੇ ਲਾਈਨ 'ਚ ਲੱਗੇ ਹੋਏ ਆ, ਜਗ੍ਹਾ ਲੰਘਣ ਨੂੰ ਹੈ ਨਹੀਂ ਗੀ, ਲਾਈਨ 'ਚ ਗੱਡੀਆਂ ਆ ਰਹੀਆਂ ਨੇ। ਦੂਜੇ ਪਾਸੇ ਉਹ ਲਿਆ ਕੇ ਗੱਡੀ ਬੈਕ ਲਿਆ ਕੇ ਵਿੱਚ ਦੀ ਕੱਢ ਕੇ ਲੈ ਗਿਆ। ਜੋ ਉਧਰ ਮੂਹਰੋਂ ਗੱਡੀ ਆ ਜਾਵੇ, ਜਗ੍ਹਾ ਤਾਂ ਹੈ ਨਹੀਂ ਗੀ, ਜਾਂ ਤਾਂ ਗੱਡੀ ਥੱਲੇ ਡਿੱਗੂਗੀ। ਇਸ ਗਲਤੀ ਕਿਹਦੀ ਆ? ਗਲਤੀ ਵੱਡੀ ਗੱਡੀ ਦੀ ਮੰਨੀ ਜਾਣੀ ਆ ਨਾ। ਤੇ ਦੂਜੀ ਵੀਡੀਓ ਦਿਖਾਉਣ ਲੱਗਾ ਤੁਹਾਨੂੰ। ਆਹ ਟਰੱਕ ਖੜਾ ਹੈਗਾ, ਬੰਦੇ ਲੰਘਦੇ ਆ, ਰੋਡ ਤੇ ਟਰੱਕ ਖੜਾ ਹੈਗਾ, ਆਪਣਾ ਕੰਮ ਕਰਦਾ ਪਿਆ, ਉਹ ਬਜਰੀ ਲਾਹ ਰਹੇ ਆ, ਉਹ ਲਿਆ ਕੇ ਸਕੂਟਰੀ ਵਿੱਚ ਮਾਰੀ। ਗਲਤੀ ਕਿਹਦੀ ਆ ਇਹ? ਡਰਾਈਵਰ ਦੀ? ਨਹੀਂ। ਆ ਤੀਜੀ ਵੀਡੀਓ ਆ, ਆ ਦੇਖਿਓ ਕਦੇ ਧਿਆਨ ਨਾਲ। ਤੇ ਉਹ ਮਾਰਿਆ ਕੱਟ ਮੋਟਰਸਾਈਕਲ ਵਾਲੇ ਨੇ। ਹੁਣ ਗਲਤੀ ਕਿਹਦੀ ਆ, ਮੋਟਰਸਾਈਕਲ ਦੀ, ਡਰਾਈਵਰ ਦੀ? ਉਹ ਤਾਂ ਆਪਣੇ ਨਾਲ ਲਾਈਨ 'ਚ ਜਾ ਰਿਹਾ ਡਰਾਈਵਰ ਤਾਂ ਟਰੱਕ ਲੈ ਕੇ ਆਪਣਾ। ਗਲਤੀ ਕਿਹਦੀ ਆ? ਮੋਟਰਸਾਈਕਲ ਵਾਲੇ ਦੀ। ਤੇ ਕਾਨੂੰਨ ਦੇ ਹਿਸਾਬ ਨਾਲ ਗਲਤੀ ਕਿਹਦੀ ਆ? ਡਰਾਈਵਰ। ਚੌਥੀ ਵੀਡੀਓ ਆਗਾ, ਰੋਡ ਤੋਂ ਟਰੱਕ ਜਾ ਰਿਹਾ ਹੈਗਾ, ਉਹਦੇ ਪਿੱਛੇ ਮੋਟਰਸਾਈਕਲ ਵਾਲਾ ਜਾ ਰਿਹਾ ਹੈਗਾ। ਉਹਨੂੰ ਪਤਾ ਹੈਗਾ ਵੀ ਮਗਰ ਮੇਰੇ ਮੋਟਰਸਾਈਕਲ ਆ ਰਿਹਾ ਹੈਗਾ, ਜਮਾ ਨਾਲ ਲਈ ਆ ਰਿਹਾ। ਜੇ ਮੂਹਰੇ ਬ੍ਰੇਕ ਮਾਰ ਦੇਵੇ ਤੇ ਟਰੱਕ ਥੱਲੇ ਵੜ ਗਿਆ ਮੋਟਰਸਾਈਕਲ ਜਾਂ ਗੱਡੀ। ਸਾਡੇ ਲੋਕਾਂ ਨੂੰ ਆਦਤ ਆ ਇਹ ਟਰੱਕ ਦੇ ਪਿੱਛੇ ਜਾਣਾ, ਧੁੰਦ ਪੈਂਦੀ ਹੈ ਜਾਂ ਉਹਦੇ ਪਿੱਛੇ ਚੁੱਪ ਲੁੱਕ ਕੇ ਤੁਰੇ ਜਾਣਾਗਾ। ਗਲਤੀ ਕਿਹਦੀ ਆ ਉਹ? ਡਰਾਈਵਰ ਦੀ। ਜਿਹੜਾ ਕਾਨੂੰਨ ਆ ਨਾ ਇਹ ਅਮੀਰਾਂ ਦੇ ਫਾਇਦੇਮੰਦ ਆ, ਅਮੀਰਾਂ ਲਈ ਬਣੇ ਨੇ ਇਹ, ਕਿਉਂਕਿ ਟਰੱਕ ਵਾਲਾ ਤਾਂ 7 ਲੱਖ ਰੁਪਏ ਕਿੱਥੋਂ ਭਰ ਦੂਗਾ ਉਹ? ਤਨਖਾਹ ਕਿੰਨੀ ਕੁ ਦਿੰਦੇ ਆ ਡਰਾਈਵਰਾਂ ਨੂੰ? ਤਨਖਾਹ ਕਿੰਨੀ ਕੁ ਆ? 10,000 ਰੁਪਇਆ, 10 ਤੋਂ 15 ਕੁ ਹਜ਼ਾਰ ਰੁਪਇਆ ਤਨਖਾਹ ਹੈਗਾ। ਸਹੀ ਆ? ਉਹਦੇ ਵਿੱਚੋਂ ਖਰਚਾ ਕੱਢ ਲਓ, ਫਿਰ ਪੁਲਿਸ ਵਾਲੇ ਥਾਂ ਥਾਂ ਖੜੇ ਆ। ਜੇ ਪੰਜਾਬ ਤੋਂ ਤੁਰਦੇ, ਚੰਡੀਗੜ੍ਹੋਂ ਤੁਰਦੇ ਆ, ਬੰਬੇ ਤੋਂ ਤੁਰਦੇ ਆ, ਥਾਂ ਥਾਂ ਤੇ ਪੁਲਿਸ ਵਾਲੇ ਖੜੇ ਆ, ਕਰਾਓ ਐਂਟਰੀ, ਐਂਟਰੀ ਫੀਸ। ਕਾਨੂੰਨ ਹੈ ਕੋਈ? 7 ਲੱਖ ਰੁਪਏ ਜੁਰਮਾਨਾ, 10 ਸਾਲ ਦੀ ਕੈਦ। ਜਿਹੜੇ ਕਿਸਾਨੀ ਧਰਨੇ 'ਚ ਗੱਡੀ ਚਾੜੀ ਸੀ ਤੁਹਾਡੇ ਬੰਦਿਆਂ ਨੇ, ਤੁਹਾਡੇ ਮੰਤਰੀ ਦਾ ਮੁੰਡਾ ਹੀ ਸੀ ਨਾ ਉਹ, ਕਿੰਨੇ ਕੁ ਸਜ਼ਾ ਦੇ ਦਿੱਤੀ ਤੁਸੀਂ ਉਹਨੂੰ? ਦੂਜੀ ਗੱਲ, ਫਿਰ ਇਹ ਰੋਡ ਤੇ ਗਾਵਾਂ ਤੁਰੀਆਂ ਫਿਰਦੀਆਂ ਨੇ, ਉਹਦਾ ਮੁਆਵਜ਼ਾ ਕੌਣ ਭਰੂਗਾ? ਆਉਂਦੀ ਆ ਰੋਡ ਦੇ ਉੱਪਰ ਚੜ੍ਹ ਜਾਂਦੇ ਆ, ਉਹ ਸਰਕਾਰ ਭਰੂਗੀ? ਘਰਾਂ ਦੇ ਘਰ ਉੱਜੜ ਗਏ ਇਹ ਚੀਜ਼ ਦੇ ਵਿੱਚ, ਐਕਸੀਡੈਂਟ ਦੇ ਉੱਪਰ, ਉਹਦਾ ਧਿਆਨ ਦਿੱਤਾ?
ਉਹਨੂੰ ਤੁਸੀਂ ਮਾਂ ਕਹਿ ਕੇ ਬੰਦਾ ਮਾਰ ਦਿੰਦੇ ਹੋ। ਗਾਵਾਂ ਦੀ ਤਸਕਰੀ ਹੁੰਦੀ ਪਈ ਆ, ਗਊ ਮਾਤਾ ਜਦੋਂ ਗੱਡੀ 'ਚ ਵੱਜਦੀ ਆ, ਘਰਾਂ ਦੇ ਘਰ ਉਜੜ ਗਏ, ਉਦੋਂ ਉਹਦਾ ਕਾਨੂੰਨ ਕਿੱਥੇ ਆ ਵੀ ਹਾਂ ਵੀ ਇਹ ਗਊ ਮਾਤਾ ਸਾਡੀ, ਅਸੀਂ ਉਹਦਾ ਮੁਆਵਜ਼ਾ ਭਰਾਂਗੇ, ਸਾਡੀ ਸਰਕਾਰ ਭਰੂਗੀ? ਹੈ ਕੋਈ ਕਾਨੂੰਨ? 14 ਸਾਲ ਦੇ ਜਵਾਕ ਮੋਟਰਸਾਈਕਲ ਲਈ ਫਿਰਦਾ, ਘਰ ਦੇ ਫੜਾ ਦਿੰਦੇ ਆ, ਉਹ ਗੱਡੀ 'ਚ ਲਿਆ ਕੇ ਮਾਰੇ, ਬੱਸ 'ਚ ਲਿਆ ਕੇ ਮਾਰੇ। ਪਿੱਛੇ ਜਿਹੇ ਐਕਸੀਡੈਂਟ ਹੋਇਆ ਸੀਗਾ ਜਲੰਧਰ ਵੱਲ, ਇੱਕ ਮੋਟਰਸਾਈਕਲ ਤੇ 6 ਜਾਣੇ ਸਵਾਰ ਸੀਗੇ, ਗਲਤੀ ਬੱਸ ਵਾਲੇ ਦੀ। ਬਹੁਤ ਐਕਸੀਡੈਂਟ ਹੋਏ, ਚਾਰ ਚਾਰ ਤੁਰੇ ਫਿਰਦੇ, ਜਵਾਕ ਲਈ ਤੁਰੇ ਫਿਰਦੇ ਆ, ਉਹਨਾਂ ਦਾ ਇੱਕ ਵੀ ਹੈ ਏਦਾਂ ਹੈ ਵੀ ਹਾਂ ਵੀ ਉਹ ਜਿਹੜਾ ਜਵਾਕ ਮੋਟਰਸਾਈਕਲ ਚਲਾਊਗਾ ਉਹਦੇ ਘਰ ਦੇ ਕੇਸ ਕੀਤਾ ਜਾਊਗਾ। ਜੇ ਗੱਡੀ 'ਚ ਮਾਰੂਗਾ, ਜੇ ਉਹਦਾ ਐਕਸੀਡੈਂਟ ਹੋ ਗਿਆ, ਗੱਡੀ ਵਾਲਾ ਕੋਈ ਨੁਕਸਾਨ ਹੋਇਆ, ਉਹ ਸਾਰਾ ਪਰਿਵਾਰ ਭਰੂਗਾ, ਮੁੰਡੇ ਦਾ ਪਰਿਵਾਰ ਭਰੂਗਾ, ਜਵਾਕ ਦਾ ਜਿਹਨੂੰ ਹੀ ਮੋਟਰਸਾਈਕਲ ਦੇ ਕੇ ਤੋਰਿਆਗਾ। ਹੈ ਕੋਈ ਕਾਨੂੰਨ? ਨਹੀਂ। ਗਲਤੀ ਵੱਡੀ ਗੱਡੀ ਵਾਲੀ ਦੀ, ਭਾਵੇਂ ਛੋਟੀ ਆ ਮਾਰੇ, ਗਲਤੀ ਵੱਡੀ ਗੱਡੀ ਵਾਲੀ ਦੀ ਆ। ਕਿਹੜੇ ਕਾਨੂੰਨ ਚੱਲਦੇ ਪਏ ਨੇ ਇਹ? ਵੀਰ ਮੇਰਾ, ਤੁਸੀਂ ਇਕੱਠੇ ਹੋਏ ਹੋ, ਏਕਤਾ ਬਣਾਈ ਆ, ਬਹੁਤ ਵਧੀਆ, ਧੰਨਵਾਦ ਤੁਹਾਡਾ। ਤੁਸੀਂ ਇਕੱਠੇ ਹੋਏ, ਰੋਡ ਜਾਮ ਕੀਤੇ ਆ, ਬੰਦ ਕਰ ਦਿੱਤਾ, ਬਹੁਤ ਵਧੀਆ। ਜੇ ਤੁਸੀਂ ਸਰਕਾਰਾਂ ਇਦਾਂ ਹੀ ਚੱਲਦੀਆਂ ਨੇ, ਕਾਨੂੰਨ ਕਰਦੇ ਯੂਰਪ ਵਾਲੇ, ਪਰ ਯੂਰਪ ਵਿੱਚ ਲੋਕਾਂ ਨੂੰ ਗੱਡੀਆਂ ਚਲਾਉਣੀਆਂ ਸਿਖਾਉਂਦੇ ਨੇ ਪਹਿਲਾਂ, ਤੇ ਸਾਡੇ ਜਵਾਕ ਨੂੰ ਚੱਕ ਕੇ ਮੋਟਰਸਾਈਕਲ ਫੜਾ ਦਿੰਦੇ ਨੇ। ਉੱਥੇ ਸਜ਼ਾ ਵੀ ਹੈਗੀ ਆ। ਉੱਥੇ ਸਾਈਕਲ ਵਾਸਤੇ ਅਲੱਗ ਜਗ੍ਹਾ ਗਾ, ਮੋਟਰਸਾਈਕਲ ਦੱਸਿਆ ਜਾਂਦਾ ਵੀ ਇੱਥੇ ਆਹ ਮੋਟਰਸਾਈਕਲ ਲਾਇਸੈਂਸ ਆ ਤੇ ਇੰਨੇ ਸੀਸੀ ਹਾਈਵੇ ਚਲਾ ਸਕਦਾ ਗਾ। ਗੱਲਾਂ ਕਰਦੇ ਯੂਰਪ ਦੀਆਂ, ਕਾਨੂੰਨ ਹੈਗੇ ਤੁਹਾਡੇ ਕਿਸੇ ਦੇ ਵੀ ਪੱਖ ਦੇ ਵਿੱਚ ਵੀ ਹੈ ਨਹੀਂਗੇ, ਇੱਕ ਪੱਖ ਦੇ ਹੀ ਆ ਸਾਰੇ। ਜੇ ਕਾਨੂੰਨ ਬਣਦੇ ਨੇ, ਸਭ ਦੇ ਪੱਖ ਦੇ ਬਣਦੇ ਨਾ। ਤੁਹਾਡੀਆਂ ਸਰਕਾਰਾਂ ਨੇ ਤੇ ਗੌਰਮੈਂਟ ਚਲਾ ਰਹੇ ਹੋ, ਜਦੋਂ ਦੇਖੋ ਕਾਲੇ ਥੋਪਣੇ ਹੀ ਆ, ਬਸ ਗਰੀਬ ਨੂੰ ਮਾਰਨਾ, ਇੱਕ ਪਾਸੇ ਫਾਇਦਾ। ਅਮੀਰ ਐਕਸੀਡੈਂਟ ਕਰ ਦੂ, ਪੈਸੇ ਦੇ ਕੇ ਨਿਕਲ ਜੂ, ਡਰਾਈਵਰ ਮਾਰਿਆ ਗਿਆ, ਉਹਦਾ ਪਰਿਵਾਰ ਮਾਰਿਆ ਗਿਆ, ਨੁਕਸਾਨ ਕਿਹਦਾ? ਡਰਾਈਵਰ ਦਾ ਨਾ। ਵੱਡੀ ਗੱਡੀ ਦਾ ਨਿਕਲ ਜਾਣਾਗਾ, ਛੋਟੀ ਗੱਡੀ ਨੂੰ ਤਾਂ ਪੰਜ ਬੰਦੇ ਬੈਠੇ ਆ। ਫੇਰ ਜਿਹੜਾ ਬੰਦਾ ਉੱਥੇ ਕੁੱਟ ਕੇ ਮਾਰ ਦਿੰਦੇ ਆ, ਕੋਈ ਹੈ ਵੀ ਜੇ ਕੋਈ ਡਰਾਈਵਰ ਨੂੰ ਕੁੱਟ ਕੇ ਮਾਰੂਗਾ, ਡਰਾਈਵਰ ਚੱਕਣਾ ਵੀ ਚਾਹੁੰਦਾ ਬੰਦਿਆਂ ਨੂੰ ਐਕਸੀਡੈਂਟ ਹੋਣ ਤੋਂ ਬਾਅਦ, ਪਰ ਜਿਹੜੀ ਭੀੜ ਹੁੰਦੀ ਆ ਉਹ ਬੰਦੇ ਨੂੰ ਕੁੱਟ-ਕੁੱਟ ਕੇ ਮਾਰ ਦਿੰਦੀ ਆ ਡਰਾਈਵਰ ਨੂੰ। ਹੈ ਕੋਈ ਸਜ਼ਾ? ਸਾਊਦੀ ਅਰਬ ਦੀ ਸਜ਼ਾ ਹੋਵੇ ਨਾ, ਜਿਵੇਂ ਦੁਬਈ ਦੇ ਵਿੱਚ ਆ ਵੀ ਹੱਥ ਨਹੀਂ ਲਾ ਸਕਦੇ ਬੰਦੇ ਨੂੰ, ਜੇ ਮਾਰੋਗੇ ਤਾਂ ਬਰਾਬਰ ਸਜ਼ਾ ਸਭ ਨੂੰ ਆ। ਏਦਾਂ ਦਾ ਕਾਨੂੰਨ ਬਣਾ, ਫੇਰ ਤਾਂ ਬੰਦਾ ਹੱਕ ਵਿੱਚ ਵੀ ਤੁਹਾਡੇ ਹੋਵੇ। ਕਾਨੂੰਨ ਤਾਂ ਇੱਕ ਪੱਖ ਦੇ ਹੀ ਨੇ। ਡਰਾਈਵਰ ਦੀ ਸੇਫਟੀ ਕਿੱਥੇ ਆ? ਡਰਾਈਵਰ ਨੂੰ ਤੁਸੀਂ ਬੰਦਾ ਨਹੀਂ ਸਮਝਦੇ ਹੈਗੇ। ਹੁਣ ਪਤਾ ਲੱਗਿਆ ਸਾਰਾ ਕੁਝ ਜਾਮ ਕਰ ਦਿੱਤਾ, ਡਰਾਈਵਰ ਦੀ ਕਿੰਨੀ ਇੱਜ਼ਤ ਕਰਨੀ ਚਾਹੀਦੀ ਆ, ਪਰ ਕਰਦੇ ਆ ਨਹੀਂ। ਡਰਾਈਵਰ ਨੂੰ ਗਾਲਾਂ ਕੱਢਦੇ ਆ ਤੁਸੀਂ ਤੁਰੇ ਜਾਂਦੇ, ਵੱਡੀ ਗੱਡੀ ਵਾਲਾ ਫਲਾਨਾ ਦਾ, ਤੇ ਚਾਰ ਗੱਡੀ ਚਾਹ ਚਾਹ ਸੋਕਰੇ ਬੈਠੇ, ਉਹ ਗਾਲਾਂ ਕੱਢ ਜਾਂਦਾ ਟਰੱਕ ਵਾਲੇ ਨੂੰ। ਸਾਨੂੰ ਪਹਿਲਾਂ ਆਪ ਅਕਲ ਲੈਣੀ ਪੈਣੀ ਆ।
ਜਿਹੜੇ ਕਾਨੂੰਨ ਆ ਸਭ ਬਰਾਬਰ ਚਾਹੀਦੇ ਆ। ਜਿਹੜਾ ਬੰਦਾ ਕੁੱਟੂਗਾ ਵੀ ਡਰਾਈਵਰ ਨੂੰ, ਜਵਾਕ ਚੱਕੂਗਾ ਵੀ, ਉਹ ਚੱਕਣ ਵੀ ਚਾਹੁੰਦਾ ਹੈਗਾ, ਜਿਹੜਾ ਕੁੱਟੂਗਾ ਵੀ ਬਰਾਬਰ ਕੇਸ ਉਹਦੇ ਵੀ ਦਰਜ ਬਣਦਾ, 302 ਦਾ ਪਰਚਾ ਉਹਦੇ ਵੀ ਹੋਣਾ ਚਾਹੀਦਾ ਹੈਗਾ। ਜਿਹੜੇ ਗਊ ਨਾਲ ਐਕਸੀਡੈਂਟ ਹੁੰਦੇ ਆ ਨਾ, ਉਹਦਾ ਮੁਆਵਜ਼ਾ ਸਰਕਾਰ ਭਰੇ, ਇਹ ਕਾਨੂੰਨ ਹੋਣੇ ਚਾਹੀਦੇ ਆ, ਪਰ ਨਹੀਂ। 14 ਸਾਲ ਦਾ ਜਵਾਕ ਕੋਈ ਗੱਡੀ ਦਿੰਦਾ ਕੋਈ ਘਰ ਦੇ 18 ਸਾਲ ਤੋਂ ਉੱਪਰ ਜਿਹਦੇ ਕੋਲ ਲਾਇਸੈਂਸ ਨਹੀਂ ਹੈਗਾ, ਜੇ ਉਹ ਐਕਸੀਡੈਂਟ ਕਰੂਗਾ ਉਹਦੇ ਟੱਬਰ ਖਰਚਾ ਭਰੂਗਾ, ਪਰ ਨਹੀਂ ਇਕੱਲਾ ਡਰਾਈਵਰ ਤੇ ਥੋਪਿਆ ਜਾਂਦਾ। ਡਰਾਈਵਰ ਵੀਰ ਏਕਤਾ ਜਿੰਦਾਬਾਦ ਆ ਤੇ ਜਿੰਦਾਬਾਦ ਰਹੂਗੀ, ਪਰ ਵੀਰ ਬਣ ਇਕੱਠੇ ਰਹੋ ਤੇ ਇਹ ਕਾਨੂੰਨ ਵਿੱਚ ਲਾਗੂ ਜ਼ਰੂਰ ਕਰਵਾਇਓ। ਧੰਨਵਾਦ ਜੀ।